ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਜੀ ਨੇ ਸਾਨੂੰ ਅੱਜ ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ ਔਰ ਪਰਮੇਸ਼ਵਰ ਜੀ ਨੇ ਸਾਨੂੰ ਆਪਣੀ ਮਹਿਮਾ ਦਾ ਸਮਾਂ ਬਖਸ਼ਿਆ ਹੈ। ਤੋ ਆਓ ਪਰਮੇਸ਼ਵਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। ਹਾਲੇਲੂਇਆ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ, ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ, ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਖੁਸ਼ ਨਾ ਹੋਵਣ ਮੇਰੇ ਵੈਰੀ ਮੇਰੇ ਤੇ, ਖੁਸ਼ ਨਾ ਹੋਵਣ ਮੇਰੇ ਵੈਰੀ ਮੇਰੇ ਤੇ। ਉਹ ਨਾ ਫੁੱਲਣ ਦੇਖ ਮੈਂ ਹਾਂ ਡਿੱਗ ਪਿਆ, ਉਹ ਨਾ ਫੁੱਲਣ ਵੇਖ ਮੈਂ ਹਾਂ ਡਿੱਗ ਪਿਆ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ, ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਮੈਂ ਹਾਂ ਡਿੱਗਣ ਵਾਲਾ ਦੁੱਖ ਹੈ ਸਾਹਮਣੇ, ਮੈਂ ਹਾਂ ਡਿੱਗਣ ਵਾਲਾ ਦੁੱਖ ਹੈ ਸਾਹਮਣੇ। ਸ਼ਰਮ ਦੇ ਨਾਲ ਆਪਣੇ ਮੰਨਦਾ ਹਾਂ ਗੁਨਾਹ, ਸ਼ਰਮ ਦੇ ਨਾਲ ਆਪਣੇ ਮੰਨਦਾ ਹਾਂ ਗੁਨਾਹ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਮੇਰਾ ਮਾਲਿਕ ਹੈ ਤੂੰ, ਮੇਰੀ ਸੁਣ ਦੁਆ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ, ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਨੇਕੀ ਦੇ ਬਦਲੇ ਉਹ ਕਰਦੇ ਹਨ ਬਦੀ, ਨੇਕੀ ਦੇ ਬਦਲੇ ਉਹ ਕਰਦੇ ਹਨ ਬਦੀ। ਨੇਕੀ ਕਰਦਾ ਮੈਂ ਉਹ ਦੁੱਖ ਦੇਂਦੇ ਸਦਾ, ਨੇਕੀ ਕਰਦਾ ਮੈਂ, ਉਹ ਦੁੱਖ ਦੇਂਦੇ ਸਦਾ। ਮੇਰਾ ਮਾਲਿਕ ਹੈ, ਤੂੰ ਮੇਰੀ ਸੁਣ ਦੁਆ। ਮੇਰਾ ਮਾਲਿਕ ਹੈ, ਤੂੰ ਮੇਰੀ ਸੁਣ ਦੁਆ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਆਸਰਾ ਮੇਰਾ ਹੈ ਤੂੰ ਹੀ ਐ ਖੁਦਾ। ਹਾਲੇਲੂਇਆ। ਧੰਨਵਾਦ ਪਰਮੇਸ਼ਰ ਜੀ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ, ਜੋ ਤੁਸੀਂ ਸਾਨੂੰ ਆਪਣੀ ਮਹਿਮਾ ਦੇ ਸ਼ਬਦ ਬਖਸ਼ੇ ਨੇ ਮੇਰੇ ਖੁਦਾਵੰਦ ਜੀ। ਔਰ ਜਾਣਦੇ ਅੱਜ ਦੇ ਰਾਤ ਦੇ ਵਚਨ ਦੇ ਵਿੱਚ ਤੁਸੀਂ ਸਾਡੇ ਨਾਲ ਕੀ ਗੱਲਬਾਤ ਕੀਤੀ ਹੈ। ਤਾਂ ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 13 ਅਧਿਆਇ ਦੀ 5 ਨੰਬਰ ਆਇਤ, ਪਰ ਮੈਂ ਤੇਰੀ ਦਇਆ ਉੱਤੇ ਭਰੋਸਾ ਰੱਖਿਆ ਹੈ, ਮੇਰਾ ਮਨ ਤੇਰੇ ਬਚਾਅ ਉੱਤੇ ਖੁਸ਼ੀ ਮਨਾਵੇਗਾ। ਹਾਲੇਲੂਇਆ। ਅੱਜ ਜਿੰਨੇ ਵੀ ਭੈਣ ਭਰਾ ਕਿਸੇ ਮੁਸ਼ਕਿਲ 'ਚ ਆ, ਮੁਸੀਬਤ ਦੇ ਵਿੱਚ ਆ, ਜਿੱਦਾਂ ਪਰਮੇਸ਼ਰ ਦੇ ਦਾਸ ਦਾਊਦ ਪਰਮੇਸ਼ਰ ਨੂੰ ਪੁਕਾਰਦੇ ਸੀ, ਕਹਿੰਦੇ ਸੀ ਕਿ ਮੈਂ ਤੇਰੀ ਦਇਆ ਉੱਤੇ ਭਰੋਸਾ ਰੱਖਿਆ ਆ, ਮੇਰਾ ਮਨ ਤੇਰੇ ਬਚਾਓ ਉੱਤੇ ਖੁਸ਼ੀ ਮਨਾਏਗਾ। ਤਾਂ ਸੱਚਮੁੱਚ ਅੱਜ ਅਸੀਂ ਵੀ ਆਪਣੀਆਂ ਮਤਲਬ ਕਿ ਮੁਸ਼ਕਿਲਾਂ ਨੂੰ ਲੈ ਕੇ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ, ਸੱਚਮੁੱਚ ਤੁਸੀਂ ਹੀ ਸਾਨੂੰ ਸਾਡੀਆਂ ਮੁਸ਼ਕਿਲਾਂ ਦੇ ਕੋਲੋਂ ਬਚਾ ਸਕਦੇ ਆ, ਸਾਡਾ ਭਰੋਸਾ ਤੁਹਾਡੇ ਤੇ ਹੈ, ਸਾਡੀ ਸਹਾਇਤਾ ਤੁਹਾਡੇ ਵੱਲੋਂ ਹੋਣੀ ਆ। ਆਓ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ। ਸਮਰਥੀ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਕਰਦੇ ਖੁਦਾ। ਸੱਚਮੁੱਚ ਜੋ ਤੁਸੀਂ ਸਾਨੂੰ ਆਪਣੇ ਬਚਨ ਦੇ ਨਾਲ ਬਲੈਸ ਕੀਤਾ, ਸੱਚਮੁੱਚ ਖੁਦਾਵੰਦ ਜੀ, ਸਾਡਾ ਭਰੋਸਾ ਤੁਹਾਡੇ ਤੇ ਹੈ ਖੁਦਾ, ਸਾਡਾ ਬਚਾਅ ਵੀ ਤੁਹਾਡੇ ਵੱਲੋਂ ਹੈ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਅੱਜ ਜਿੰਨੇ ਵੀ ਭੈਣ ਭਰਾ ਨਿਰਾਸ਼ ਨੇ, ਉਦਾਸ ਨੇ ਖੁਦਾ, ਕਿਸੇ ਮੁਸ਼ਕਿਲ ਦੇ ਵਿੱਚ ਨੇ ਖੁਦਾਵੰਦ ਜੀ, ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੀ ਦਇਆ ਵਿੱਚ ਢੱਕ ਲਓ ਖੁਦਾ। ਸਾਡੀ ਪਰਮੇਸ਼ਰ ਜੀ, ਸਾਡੀ ਸਹਾਇਤਾ ਤੁਹਾਡੇ ਵੱਲੋਂ ਹੋਣੀ ਹੈ ਖੁਦਾ। ਜਿੱਦਾਂ ਤੁਸੀਂ ਦਾਊਦ ਦੇ ਨਾਲ ਪਰਮੇਸ਼ਰ ਜੀ ਚੱਲਦੇ ਸੀ ਖੁਦਾਵੰਦ ਜੀ, ਜਿੱਦਾਂ ਤੁਸੀਂ ਦਾਊਦ ਦੀ ਮਦਦ ਸਹਾਇਤਾ ਹਰ ਪਲ ਤੇ ਕਰਦੇ ਖੁਦਾਵੰਦ ਜੀ, ਅੱਜ ਆਪਣੇ ਬੱਚਿਆਂ ਦੀ ਮਦਦ ਸਹਾਇਤਾ ਅਗਵਾਈ ਕਰੋ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਛੁਪਾ ਲਓ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ, ਦਿਨ ਭਰ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ, ਲੋੜਾਂ ਨੂੰ ਪਰਮੇਸ਼ਰ ਜੀ ਆਪਣੇ ਸ਼ਾਹੀ ਖਜ਼ਾਨਿਆਂ ਦੇ ਵਿੱਚੋਂ ਪੂਰਾ ਕੀਤਾ। ਧੰਨਵਾਦ ਕਰਦੇ ਖੁਦਾ, ਜੋ ਤੁਸੀਂ ਸਾਨੂੰ ਪਰਮੇਸ਼ਰ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਹੀਂ ਹੋਣ ਦਿੱਤੀ ਮੇਰੇ ਪਰਮੇਸ਼ਰ ਜੀ। ਦਿਨ ਭਰ ਦੀਆਂ ਸਾਰੀਆਂ ਪ੍ਰਾਰਥਨਾਵਾਂ ਨੂੰ ਤੁਸੀਂ ਸੁਣਿਆ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਸਾਨੂੰ ਬਹੁਤ ਵੱਡੀਆਂ ਗਵਾਹੀਆਂ ਦੇ ਨਾਲ ਲੈ ਕੇ ਆਂਦਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਧੰਨਵਾਦ ਕਰਦੇ ਮਹਾਨ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਮੌਕਾ ਦਿੱਤਾ ਖੁਦਾ। ਪ੍ਰਭੂ ਜੀ, ਪਸ਼ਚਾਤਾਪ ਪਰਮੇਸ਼ਰ ਜੀ, ਪਸ਼ਚਾਤਾਪ ਕਰਦੇ ਹਾਂ, ਤੌਬਾ ਕਰਦੇ ਹਾਂ, ਮਾਫੀ ਮੰਗਦੇ ਹਾਂ ਮੇਰੇ ਮਹਾਨ ਖੁਦਾ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾ। ਪ੍ਰਭੂ ਜੀ, ਸਾਡੇ ਦੇਖਣ 'ਚ, ਬੋਲਣ 'ਚ, ਸੁਣਨ 'ਚ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ। ਪ੍ਰਭੂ ਜੀ, ਤੁਸੀਂ ਸਾਨੂੰ ਮਾਫ ਕਰੋ ਔਰ ਖੁਦਾਵੰਦ ਜੀ, ਅੱਗੇ ਤੋਂ ਸਾਨੂੰ ਪਵਿੱਤਰ ਹਿਰਦੇ ਦਿਓ। ਖੁਦਾਵੰਦ ਜੀ, ਸਾਡੇ ਮਨਾਂ ਨੂੰ ਸ਼ੁੱਧ ਕਰੋ। ਖੁਦਾਵੰਦ ਜੀ, ਸਾਡੀਆਂ ਅੱਖਾਂ ਨੂੰ ਸ਼ੁੱਧ ਕਰੋ, ਸਾਡੇ ਹਿਰਦਿਆਂ ਨੂੰ ਸ਼ੁੱਧ ਕਰੋ। ਖੁਦਾਵੰਦ ਜੀ, ਸਾਡੇ ਉੱਠਣ ਬੈਠਣ ਚੱਲਣ ਫਿਰਨ ਨੂੰ ਪਵਿੱਤਰ ਕਰੋ ਮੇਰੇ ਮਹਾਨ ਖੁਦਾ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਨੂੰ ਪਸੰਦ ਆਵਣ ਵਾਲੇ ਹੋ ਜਾਈਏ। ਪ੍ਰਭੂ ਜੀ, ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਮੇਰੇ ਮਹਾਨ ਖੁਦਾਵੰਦ ਜੀ, ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜਿੱਦਾਂ ਤੁਸੀਂ ਦਿਨ ਭਰ ਦੇ ਵਿੱਚ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ, ਸਾਨੂੰ ਸਾਰਿਆਂ ਨੂੰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਦਰਦਾਂ ਹੁੰਦੀਆਂ ਖੁਦਾਵੰਦ ਜੀ, ਸਰੀਰ ਦੇ ਵਿੱਚ ਖੁਦਾਵੰਦ ਜੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਖੁਦਾ, ਜੋ ਰਾਤ ਦੇ ਸਮੇਂ ਪਰਮੇਸ਼ਰ ਜੀ ਸੌਂ ਨਹੀਂ ਪਾਉਂਦੇ ਖੁਦਾਵੰਦ ਜੀ, ਬੇਚੈਨੀ ਹੁੰਦੀ, ਘਬਰਾਹਟ ਹੁੰਦੀ, ਦਰਦਾਂ ਪੀੜਾਂ ਹੁੰਦੀਆਂ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ, ਵੈਰੀ ਦੀਆਂ ਸਾਰੀਆਂ ਚਾਲਾਂ ਨੂੰ ਫੇਲ ਕਰੋ ਖੁਦਾਵੰਦ ਜੀ, ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰੋ ਖੁਦਾ। ਹਰ ਇੱਕ ਘਰ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਪਰਮੇਸ਼ਰ ਜੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾਵੰਦ ਜੀ। ਹਰ ਇੱਕ ਨੂੰ ਆਸ਼ੀਸ਼ ਬਰਕਤ ਦਿਓ ਖੁਦਾ, ਸੱਚੀ ਸ਼ਾਂਤੀ ਨਾਲ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਜਿੰਨੇ ਵੀ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੇ ਖੁਦਾਵੰਦ ਜੀ, ਸਾਡੇ ਹੱਥਾਂ ਅੱਖਾਂ ਤੋਂ ਦੂਰ ਨੇ ਪਰਮੇਸ਼ਰ, ਤੁਹਾਡੇ ਪਵਿੱਤਰ ਹੱਥਾਂ ਦੇ ਨੇੜੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ, ਰਾਤ ਦੇ ਸਮੇਂ ਸੰਭਾਲ ਕੇ ਰੱਖਣਾ। ਜਿਹੜੇ ਭੈਣ ਭਰਾ ਪਰਮੇਸ਼ਰ ਜੀ ਨਾਈਟ ਡਿਊਟੀ ਤੇ ਨੇ ਖੁਦਾਵੰਦ ਜੀ, ਉਹਨਾਂ ਨੂੰ ਵੀ ਤੁਹਾਡੇ ਸਵਰਗੀ ਦੂਤ ਸੰਭਾਲ ਕੇ ਰੱਖਣ, ਸਵਰਗੀ ਦੂਤ ਪਰਮੇਸ਼ਰ ਜੀ ਉਹਨਾਂ ਦੀ ਰਾਖੀ ਕਰਨ ਮੇਰੇ ਮਹਾਨ ਖੁਦਾਵੰਦ ਜੀ। ਅਸੀਂ ਆਪਣੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀ ਰਾਖੀ ਮੰਗਦੇ ਹਾਂ, ਵਾੜਾਂ ਮੰਗਦੇ ਹਾਂ ਖੁਦਾਵੰਦ ਜੀ। ਆਪਣੇ ਘਰਾਂ ਦੇ ਇਰਦ ਗਿਰਦ ਪਰਮੇਸ਼ਰ ਜੀ ਅਸੀਂ ਵਾੜਾਂ ਲਾਉਂਦੇ ਤੁਹਾਡੇ ਸਵਰਗੀ ਦੂਤਾਂ ਦੀਆਂ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਿੱਦਾਂ ਤੁਸੀਂ ਪ੍ਰਭੂ ਜੀ ਇਸਹਾਕ, ਯਾਕੂਬ, ਇਬਰਾਹਿਮ ਨੂੰ ਬਰਕਤ ਦਿੱਤੀ ਖੁਦਾ, ਆਪਣੇ ਸਾਰੇ ਬੱਚਿਆਂ ਨੂੰ ਬਰਕਤ ਦਿਓ ਪ੍ਰਭੂ ਜੀ। ਜਿਨ੍ਹਾਂ ਦੇ ਕਾਰੋਬਾਰਾਂ ਦੇ ਵਿੱਚ ਖੁਦਾਵੰਦ ਜੀ ਵਾਧਾ ਨਹੀਂ ਹੋ ਰਿਹਾ ਪਰਮੇਸ਼ਰ ਜੀ, ਜੋ ਪਰਮੇਸ਼ਰ ਜੀ ਇਸ ਸਮੇਂ ਖੁਦਾਵੰਦ ਜੀ ਰੋਟੀ ਪਾਣੀ ਤੋਂ ਵੀ ਤੰਗ ਨੇ ਖੁਦਾਵੰਦ ਜੀ, ਉਹਨਾਂ ਨੂੰ ਵੀ ਤੁਸੀਂ ਆਸ਼ੀਸ਼ ਬਰਕਤ ਦਿਓ, ਉਹਨਾਂ ਦੀ ਸਾਰੀਆਂ ਗਰੀਬੀਆਂ ਨੂੰ ਕੱਢ ਦਿਓ ਮੇਰੇ ਮਹਾਨ ਖੁਦਾਵੰਦ ਜੀ। ਉਹਨਾਂ ਨੂੰ ਤੁਸੀਂ ਪਰਮੇਸ਼ਰ ਜੀ ਅੱਛੀਆਂ ਚੀਜ਼ਾਂ ਦੇ ਨਾਲ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਜੋ ਭੈਣਾਂ ਪ੍ਰੈਗਨੈਂਟ ਨੇ ਖੁਦਾਵੰਦ ਜੀ, ਉਹਨਾਂ ਨੂੰ ਵੀ ਤੁਸੀਂ ਸੰਭਾਲ ਕੇ ਰੱਖਣਾ, ਆਪਣੀ ਦਇਆ ਦੇ ਵਿੱਚ ਢੱਕ ਕੇ ਰੱਖਣਾ ਖੁਦਾਵੰਦ ਜੀ। ਜਿਹੜੇ ਭੈਣ ਭਰਾ ਪਰਮੇਸ਼ਰ ਜੀ ਹੌਸਪੀਟਲਸ ਦੇ ਵਿੱਚ ਨੇ ਖੁਦਾਵੰਦ ਜੀ, ਉਹਨਾਂ ਨੂੰ ਵੀ ਤੁਸੀਂ ਆਪਣੇ ਪਵਿੱਤਰ ਹੱਥਾਂ 'ਚ ਸੰਭਾਲ ਕੇ ਰੱਖਣਾ, ਦਇਆ ਕਰਨਾ, ਕਿਰਪਾ ਕਰਨਾ, ਪੂਰੇ ਸਮੇਂ ਦੇ ਵਿੱਚ ਸੰਭਾਲ ਕੇ ਰੱਖਣਾ ਔਰ ਪ੍ਰਭੂ ਜੀ ਆਸ਼ੀਸ਼ ਬਰਕਤ ਦਇਆ ਭਲਾਈ ਦੇਣਾ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ।
ਪਰਮੇਸ਼ਰ ਜੀ, ਦਿਨ ਦੇ ਸਾਰੇ ਹੀ ਕੰਮਾਂ ਦੇ ਲਈ, ਸਾਰੀਆਂ ਅਸੀਸਾਂ ਬਰਕਤਾਂ ਦੇ ਲਈ, ਰਾਤ ਦੇ ਪਰਮੇਸ਼ਰ ਦੀ ਹਜ਼ੂਰੀ ਦੇ ਲਈ ਖੁਦਾਵੰਦ ਜੀ, ਔਰ ਜਦ ਵੀ ਤੁਹਾਡੇ ਬੱਚੇ ਬਿਸਤਰਿਆਂ 'ਤੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਆਪਣੇ ਬੱਚਿਆਂ ਨੂੰ ਪਰਮੇਸ਼ਰ ਜੀ ਤੁਸੀਂ ਸੰਭਾਲਣਾ ਔਰ ਖੁਦਾ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਰਾਖੀ ਕਰਨ, ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਮੇਰੇ ਮਹਾਨ ਖੁਦਾ, ਸਵੇਰੇ ਜਲਦੀ ਉਠਾਉਣਾ ਤਾਂ ਕਿ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ ਔਰ ਜ਼ਿੰਦਗੀ ਦੇ ਔਰ ਪਰਮੇਸ਼ਰ ਦੀ ਦਿਨ ਭਰ ਦੇ ਸਾਰੇ ਕੰਮਾਂ ਦੀ ਮਹਿਮਾ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਨਾਮ ਨੂੰ ਦਿੰਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।